ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਅੱਜ ਦੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਨਵੇਂ ਵਲੌਗ ਦੇ ਵਿੱਚ ਆਪਾਂ ਗੱਲ ਕਰਾਂਗੇ ਸਮੁੰਦਰ। ਇੱਕ ਬੱਚਾ ਸਮੁੰਦਰ ਦੇ ਕਿਨਾਰੇ ਖੇਡ ਰਿਹਾ ਸੀ। ਉੱਥੇ ਜ਼ੋਰ ਦੀ ਲਹਿਰ ਆਈ, ਉਸ ਦੀ ਚੱਪਲ ਨਾਲ ਵਹਾ ਕੇ ਲੈ ਗਈ। ਫਿਰ ਬੱਚੇ ਨੇ ਇੱਕ ਰੈਪ ਤੇ ਲਿਖਿਆ, "ਸਮੁੰਦਰ ਚੋਰ ਹੈ।" ਫਿਰ ਇੱਕ ਮਛੁਆਰੇ ਨੇ ਬਹੁਤ ਸਾਰੀਆਂ ਮੱਛੀਆਂ ਨੂੰ ਪਕੜਿਆ ਤੇ ਇੱਕ ਰੈਪ ਤੇ ਲਿਖਿਆ ਕਿ ਸਮੁੰਦਰ ਮੇਰਾ ਪਾਲਣਹਾਰ ਹੈ। ਇੱਕ ਬੁਰੀ ਔਰਤ ਦਾ ਬੇਟਾ ਸਮੁੰਦਰ ਵਿੱਚ ਡੁੱਬ ਕੇ ਮਰ ਗਿਆ ਤਾਂ ਉਸਨੇ ਲਿਖਿਆ, "ਸਮੁੰਦਰ ਹਤਿਆਰਾ ਹੈ।" ਇੱਕ ਬੁੱਢਾ ਆਦਮੀ ਕਮਰ ਝੁਕਾ ਕੇ ਜਾ ਰਿਹਾ ਸੀ। ਉਸ ਨੂੰ ਸਮੁੰਦਰ ਵਿੱਚ ਮੋਤੀ ਮਿਲਿਆ। ਉਸਨੇ ਲਿਖਿਆ, "ਸਮੁੰਦਰ ਦਾਨੀ ਹੈ।" ਫੇਰ ਅਚਾਨਕ ਜ਼ੋਰ ਦੀ ਲਹਿਰ ਆਈ, ਉਸਨੇ ਜੋ ਲਿਖਿਆ ਸੀ ਉਹ ਮਿਟਾ ਕੇ ਚਲੀ ਗਈ। ਯਾਨੀ ਕਿ ਸਮੁੰਦਰ ਨੂੰ ਕੋਈ ਵੀ ਫਰਕ ਨਹੀਂ ਪਿਆ ਕਿ ਉਸ ਦੇ ਬਾਰੇ ਲੋਕ ਕੀ ਸੋਚਦੇ ਆ। ਦੋਸਤੋ, ਆਪਾਂ ਨੂੰ ਇਹੋ ਹੀ ਸਿੱਖਿਆ ਮਿਲਦੀ ਹੈ, ਜੇ ਤੁਸੀਂ ਸਮੁੰਦਰ ਬਣਨਾ ਚਾਹੁੰਦੇ ਹੋ ਤਾਂ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰੋ। ਲੋਕਾਂ ਦੀਆਂ ਗੱਲਾਂ ਹਾਲਾਤਾਂ ਦੇ ਮੁਤਾਬਿਕ ਬਦਲਦੀਆਂ ਰਹਿੰਦੀਆਂ ਨੇ। ਇਸੇ ਕਰਕੇ ਲੋਕਾਂ ਨੂੰ ਛੱਡ ਦਿਓ ਤੇ ਆਪਣੇ ਸਮੁੰਦਰ ਬਣਨ ਦੀ ਕੋਸ਼ਿਸ਼ ਕਰੋ।